ਹੈਲੋ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਕੁਲਵੰਤ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਅਹ ਤੁਸੀਂ ਕੋਈ ਬਾਈਕ ਵੀ ਚਲਾ ਰਹੇ ਹੋ? ਡਿਸਟਰਬੈਂਸ ਆ ਰਹੀ, ਥੋੜਾ ਰੁਕ ਕੇ ਗੱਲ ਕਰੋਗੇ?
ਹਾਂਜੀ ਹਾਂਜੀ, ਮੈਂ ਉੱਧਰ ਰੋਕਿਆ ਰੋਕਿਆ, ਥੱਲੇ ਆ ਗਿਆ।
ਤੁਹਾਡੀ ਫਾਈਲ ਕਦੋਂ ਲੱਗੀ ਸੀਗੀ?
ਮੇਰੀ ਫਾਈਲ ਅਪ੍ਰੈਲ ਚ ਲੱਗੀ।
ਦਸ ਅਪ੍ਰੈਲ ਨੂੰ?
ਚਾਰ ਚਾਰ ਪੰਜ ਨੂੰ।
ਦਸ ਅਪ੍ਰੈਲ ਦੀ ਸਬਮਿਸ਼ਨ ਹੈ ਤੁਹਾਡੀ।
ਅੱਛਾ ਜੀ।
ਤੇ ਹਾਂਜੀ ਹਾਂਜੀ, ਤੁਹਾਡੀ ਦਸ ਅਪ੍ਰੈਲ ਦੀ ਫਾਈਲ ਹੈ ਨਾ?
I think ਹਾਂਜੀ, ਮੈਨੂੰ
ਤੁਹਾਡਾ ਪ੍ਰੋਫਾਈਲ ਕੀ ਸੀਗਾ? ਤੁਹਾਡਾ ਤਿੰਨ ਵਾਰ ਸਪਾਊਸ ਵੀਜ਼ਾ ਰਿਫਿਊਜ਼ ਸੀ ਪਹਿਲਾਂ?
ਹਾਂਜੀ ਹਾਂਜੀ।
ਤੇ ਇੱਕ ਵਾਰ ਸਟੱਡੀ ਵੀਜ਼ਾ?
ਹਾਂਜੀ ਹਾਂਜੀ।
ਇੱਕ ਤੁਹਾਡੀ ਯੂਕੇ ਤੇ ਇੱਕ ਯੂ ਐਸ ਏ ਦੀ ਰਿਫਿਊਜ਼ਲ ਸੀਗੀ।
ਹਾਂਜੀ ਹਾਂਜੀ।
ਰਾਈਟ, ਤੇ ਤੁਸੀਂ ਰਿਫਿਊਜ਼ਲਾਂ ਸਾਰੀਆਂ ਦੱਸੀਆਂ ਸੀ ਫਾਈਲ ਦੇ ਵਿੱਚ?
ਹਾਂਜੀ।
ਇਸ ਤੋਂ ਇਲਾਵਾ ਕੋਈ ਹਾਈਡ ਤਾਂ ਨਹੀਂ ਕੀਤੀ ਸੀ ਆਪਣੀ ਰਿਫਿਊਜ਼ਲ ਜਾਂ ਕੁਝ?
ਨਹੀਂ ਨਹੀਂ।
ਅੱਛਾ, ਤੇ ਅੱਜ ਦਸ ਦਸ ਅਪ੍ਰੈਲ ਤੇ ਹਾਲੇ ਦੋ ਕੁ ਮਹੀਨੇ ਹੋਏ ਫਾਈਲ ਲੱਗੇ ਨੂੰ।
ਹਾਂਜੀ ਹਾਂਜੀ।
ਵੈਸੇ ਤੁਹਾਨੂੰ ਪਤਾ ਲੱਗ ਰਿਹਾ ਕਿੰਨਾ ਸਿਨੈਰੀਓ ਚੱਲ ਰਿਹਾ ਅੱਜ ਕੱਲ੍ਹ, ਰਿਜ਼ਲਟ ਕਿੰਨੀ ਦੇਰ ਚ ਆ ਰਿਹਾ?
ਅਹ ਨਹੀਂ, ਐਗਜ਼ੈਕਟ ਤੁਹਾਡਾ ਹੀ ਦੇਖਿਆ ਸੀਗਾ ਅਹ, ਅਹ, ਤੇ ਫੈਬਰੀ ਮਾਰਚ ਇੱਥੇ ਕੁ ਤੱਕ ਚੱਲਦੇ ਆ।
ਹੂੰ, ਫੈਬਰ ਹਾਂ ਨਹੀਂ, ਮਾਰਚ ਤੇ ਤਾਂ ਨਹੀਂ ਆਏ ਹਾਲੇ, ਫੈਬਰੂਅਰੀ ਤੱਕ ਤੇ ਆਏ ਸੀਗੇ। ਤੇ ਤੁਹਾਡੀ ਨਾ ਐਮਬੈਸੀ ਤੋਂ ਈਮੇਲ ਆਈ ਹੈ।
ਓਕੇ।
ਤੇ ਸਹੀ ਦੱਸੋ, ਕੋਈ ਇਨਫੋਰਮੇਸ਼ਨ ਹਾਈਡ ਤਾਂ ਨਹੀਂ ਕੀਤੀ ਸੀਗੀ ਸਾਡੇ ਵੱਲੋਂ?
ਨਹੀਂ ਕੀਤੀ I think.
ਪੱਕਾ?
ਪੱਕਾ ਜੀ।
ਬਟ ਐਮਬੈਸੀ ਨੇ ਈਮੇਲ ਭੇਜੀ ਹੈ ਯਾਰ ਤੇਰੇ ਕੇਸ ਦੇ ਵਿੱਚ।
ਠੀਕ ਹੈ।
ਐਮਬੈਸੀ ਨੇ ਲਿਖਿਆ ਜੀ, "Final decision, your application was approved."
ਹਾਂ।
ਉਹ ਪਾਸਪੋਰਟ ਰਿਕੁਐਸਟ ਆ ਗਈ ਤੇਰੀ ਭਰਾਵਾ, ਵੀਜ਼ਾ ਆ ਗਿਆ ਹੈ।
ਓ thank you. ਚਲੋ ਠੀਕ ਆ ਸਰ।
ਦੋ ਮਹੀਨੇ ਦੇ ਵਿੱਚ ਤੇ ਬਹੁਤ ਬਹੁਤ ਮੁਬਾਰਕਾਂ ਤੈਨੂੰ ਭਰਾਵਾ।
ਓਕੇ, ਉਹ ਮੈਨੂੰ ਅਹ, ਦੋ ਅਹ, ਚਲੋ ਬੈਕ ਕਾਲ ਕਰਦਾ ਮੈਂ।
ਚਲੋ ਤੁਸੀਂ ਪਹਿਲਾਂ ਦਿਓ ਘਰਦਿਆਂ ਨੂੰ ਮੁਬਾਰਕਾਂ ਦਿਓ, ਆਪਣੀ ਵਾਈਫ ਨੂੰ ਖੁਸ਼ਖਬਰੀ ਦਿਓ, ਫਿਰ ਆਪਾਂ ਦੁਬਾਰਾ ਗੱਲ ਕਰਦੇ ਹਾਂ। Okay okay.